4 ਸਾਲ ਹੋ ਗਏ ਜੀ, 4 ਸਾਲ ਪੂਰੇ ਹੋ ਗਏ ਜੀ ਇਹਦੇ। 4 ਸਾਲ ਤੋਂ ਦਿਨ ਅੱਪ ਹੋ ਗਏ ਆ। ਮੈਂ ਪ੍ਰੈਸ ਤੇ ਬੜਾ ਉਮੀਦ ਕਰਦਾ ਵੀ ਪ੍ਰੈਸ ਜਿਹੜੀ ਸਾਡੀ ਆਵਾਜ਼ ਉਠਾ ਸਕਦੀ ਆ।
ਦਿਲਰਾਜ ਨੂੰ ਹੋਇਆ ਕੀ, ਉਹਦੀ ਮੌਤ ਕਿੱਦਾਂ ਹੋਈ ਹੈ?
ਵੇਖੋ ਜੀ, ਅਸੀਂ ਤੇ ਆਂਦੇ ਆ ਵੀ ਪਹਿਲਾਂ ਤੇ ਸੋਚਿਆ ਵੀ ਕਿਸੇ ਨੇ ਕੁਝ ਦੇ ਨਾ ਦਿੱਤਾ ਵੀ, ਇਹੀ ਸੀ ਸੋਚ। ਤੇ ਹੁਣ ਮੈਡੀਕਲ ਰਿਪੋਰਟ ਤੋਂ ਪਤਾ ਲੱਗੂ ਕੀ ਹੋ ਗਿਆ। ਨੀਲੀ ਹੋ ਗਈ ਇਹਦੀ ਸਾਰੀ ਜਿਹੜੀ ਹੈ ਨਾ, ਮਤਲਬ ਜਿਸ ਤਰ੍ਹਾਂ ਸੱਪ ਲੜ ਗਿਆ ਦਾ ਕੋਈ ਇਹੋ ਜਿਹੀ ਜ਼ਹਿਰੀਲੀ ਚੀਜ਼ ਦੇ ਦਿੱਤੀ ਹੁੰਦੀ ਕਿਸੇ ਨੇ, ਉਸ ਤਰ੍ਹਾਂ ਸਾਰਾ ਜਿਹੜਾ ਹੀ ਬੋਡੀ ਉਹਦੀ ਨੀਲੀ ਹੋ ਗਈ ਹੈ ਜੀ। ਅਸੀਂ ਕਰਜ਼ੇ ਦੇ ਥੱਲੇ ਵੀ ਦੱਬੇ ਹੋਏ ਆ। 17 ਲੱਖ ਰੁਪਈਆ ਤੋਂ ਉੱਪਰ ਮੇਰਾ ਜਿਹੜਾ ਪਰਸਨਲ ਲੋਨ HDFC ਤੋਂ ਸੈਲਰੀ ਤੋਂ ਕੱਟਿਆ ਜਾ ਰਿਹਾ। ਇੰਡੋਸੈਂਡ ਬੈਂਕ ਤੋਂ ਮੇਰੀ 12 ਲੱਖ ਆ, ਜਿਹੜੀ ਮੈਂ ਇਹ ਬੱਚਿਆਂ ਦੀ ਖਾਤਰ ਹੀ ਲਾਏ ਸੀ ਵੀ ਸਾਡਾ ਘਰ ਦਾ ਸੁਧਾਰ ਹੋ ਜੂ। ਤੇ ਅੱਜ ਸਾਡੇ ਦਿਨ ਉਹੀ ਤੋਂ ਵੀ ਭੈੜੇ ਹੋ ਗਏ ਜੀ।
ਸਤਿ ਸ਼੍ਰੀ ਅਕਾਲ, Rozana Spokesman ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਕੁਲਦੀਪ ਸੰਦੀਪਾ। ਪੰਜਾਬ ਦੇ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਆਪਣੇ ਸੁਨਹਿਰੇ ਭਵਿੱਖ ਲਈ ਆਪਣਾ ਪੰਜਾਬ ਛੱਡ ਕੇ, ਆਪਣੀ ਜ਼ਮੀਨ ਜਾਇਦਾਦਾਂ ਵੇਚ ਕੇ ਬਾਹਰ ਦਾ ਰੁੱਖ ਕਰਦੇ ਪਏ, ਤਾਂ ਜੋ ਪਿੱਛੇ ਜਿਹੜੇ ਪਰਿਵਾਰ ਦੇ ਹਾਲਾਤ ਜਿਹੜੇ ਸੁਧਰ ਜਾਣ, ਜਾਂ ਪੰਜਾਬ ਦੇ ਹਾਲਾਤਾਂ ਦੇ ਕਰਕੇ ਵੀ ਮਾਰੇ ਹੋਏ ਲੋਕ ਜਿਹੜੇ ਵਿਦੇਸ਼ਾਂ ਰੁੱਖ ਕਰਦੇ ਪਏ ਨੇ। ਪਰ ਜਦੋਂ ਵਿਦੇਸ਼ਾਂ ਵਿੱਚ ਕਿਸੇ ਬੱਚੇ ਦੀ ਮੌਤ ਦਾ ਸਮਾਚਾਰ ਸਾਹਮਣੇ ਆਉਂਦਾ ਤਾਂ ਉਸ ਪਰਿਵਾਰ 'ਤੇ ਕੀ ਬੀਤਦੀ ਹੈ, ਇਹ ਤੁਸੀਂ ਵੇਖ ਸਕਦੇ ਹੋ। ਇਹ ਦਿਲਰਾਜ ਸਿੰਘ ਜਿਹੜਾ ਪੁਰਤਗਾਲ ਗਿਆ ਸੀ, ਉਹਦੇ ਰਿਸ਼ਤੇਦਾਰ ਨੇ, ਤਾਇਆ ਜੀ ਨੇ ਉਹਨਾਂ ਦੇ, ਜਿਹੜੇ ਅੱਜ ਦੁਖੀ ਹਿਰਦੇ ਨਾਲ ਅੱਜ ਆਪਣਾ ਵਿਲਾਪ ਕਰਦੇ ਪਏ ਨੇ। ਜੀਤ ਨਹੀਂ ਕਰਦਾ ਇਹੋ ਜਿਹੀ ਖਬਰਾਂ ਕਰਨ ਨੂੰ, ਪਰ ਸਾਡਾ ਇੱਕ ਮਕਸਦ ਹੁੰਦਾ ਵਾ ਵੀ ਸਾਡੀ ਵੀਡੀਓ ਸਾਹਮਣੇ ਵੇਖ ਕੇ ਜਿਹੜੇ ਸਾਡੇ ਨੌਜਵਾਨ ਜਿਹੜੇ ਬਾਹਰ ਦਾ ਰੁੱਖ ਕਰਦੇ, ਕਿਤੇ ਨਾ ਕਿਤੇ ਆਪਣੇ ਪੰਜਾਬ ਵਿੱਚ ਰਹਿ ਕੇ ਵੀ ਆਪਣਾ ਸੁਨਹਿਰਾ ਭਵਿੱਖ ਸਵਾਰ ਸਕਦੇ ਨੇ। ਇਹ ਤਸਵੀਰਾਂ ਨੇ ਉਸ ਮਾਂ ਦੀਆਂ, ਕੱਲਾ ਕੱਲਾ ਪੁੱਤ ਦਿਲਰਾਜ ਸਿੰਘ ਜਿਹੜਾ ਇਸ ਪਰਿਵਾਰ ਕੋ ਅੱਜ ਤੋਂ 4 ਸਾਲ ਪਹਿਲਾਂ ਗਿਆ ਸੀ, ਲੇਕਿਨ ਨਹੀਂ ਸੀ ਪਤਾ ਪਰਿਵਾਰ ਨੂੰ ਵੀ ਜਿਹੜਾ ਬੱਚਾ ਜਿਹੜਾ ਬਾਹਰ ਗਿਆ ਵਾ ਉਹਨੇ ਮੁੜ ਵਾਪਸ ਆਪਣੇ ਘਰ ਨਹੀਂ ਪਰਤਣਾ। ਪਰਿਵਾਰ ਵਿੱਚ ਇਸ ਟਾਈਮ 'ਤੇ ਦੁੱਖ ਦਾ ਮਾਹੌਲ ਆ। ਰਿਸ਼ਤੇਦਾਰ, ਭੈਣ ਭਰਾ ਸਾਰੇ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚਦੇ ਪਏ ਨੇ, ਜਿਹੜਾ ਦੁੱਖ ਵੰਡਾਉਣ ਪਹੁੰਚਦੇ ਪਏ ਨੇ। ਪਰ ਸਭ ਤੋਂ ਵੱਡਾ ਦੁੱਖ ਉਸ ਮਾਂ, ਉਸ ਪਿਓ ਦਾ ਹੁੰਦਾ ਵਾ, ਜਿਸ ਮਾਂ ਪਿਓ ਨੇ ਆਪਣੇ ਛੋਟੇ ਜਿਹੇ ਬੱਚੇ ਨੂੰ ਆਪਣੇ ਹੱਥੀਂ ਪਾਲਿਆ ਹੋਵੇ, ਉਹਨੂੰ ਵੱਡਾ ਕੀਤਾ ਹੋਵੇ, ਤਾਂ ਬਾਹਰ ਭੇਜਿਆ ਹੋਵੇ, ਤਾਂ ਜੋ ਸਾਡੇ ਬੱਚੇ ਦਾ ਜਿਹੜਾ ਭਵਿੱਖ ਆ ਉਹ ਸੁਨਹਿਰਾ ਹੋ ਸਕੇ। ਕਿਉਂਕਿ ਸਭ ਨੂੰ ਪਤਾ ਹੋਵੇ ਵੀ ਇਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਕਿੱਦਾਂ ਦੇ ਨੇ। ਨਾ ਤਾਂ ਸਾਡੇ ਪੰਜਾਬ ਵਿੱਚ ਕੋਈ ਕਾਰਖਾਨੇ ਲੱਗੇ ਆ। ਜੇ ਗੱਲ ਕੀਤੀ ਜਾਵੇ ਤਰਨ ਤਾਰਨ ਦੀ, ਤਰਨ ਤਾਰਨ ਨਾਲ ਕੋਈ ਕਾਰਖਾਨੇ ਆ, ਨਾ ਹੀ ਕੋਈ ਮਸ਼ੀਨਾਂ ਲੱਗੀਆਂ ਜਿੱਥੇ ਆਪਣੇ ਲੋਕ ਰੁਜ਼ਗਾਰ ਕਰ ਸਕਣ। ਲੇਕਿਨ ਬੱਚੇ ਆਪਣਾ ਜਿੱਦ ਕਰਨ ਜਾਂ ਆਪਣੇ ਸੁਨਹਿਰੇ ਭਵਿੱਖ ਲਈ ਵਿਦੇਸ਼ਾਂ ਰੁੱਖ ਕਰਦੇ ਪਏ ਨੇ, ਜਿਸ ਦੀਆਂ ਮਿਸਾਲਾਂ ਬਹੁਤ ਬਣਦੀਆਂ ਵੀ ਬਹੁਤ ਸਾਰੇ ਜਿਹੜੇ ਬੱਚੇ ਸਾਡੇ ਜਿਹੜੇ ਆ ਉਹ ਬਾਹਰ ਹੀ ਜਿਹੜੇ ਆ ਉਹ ਆਪਣੀ ਜਿਹੜੀ ਜੀਵਨ ਗਵਾ ਰਹੇ ਨੇ। ਇਸ ਟਾਈਮ ਸਾਡਾ ਪਰਿਵਾਰ ਦੇ ਨਾਲ ਤਾਇਆ ਜੀ ਮੌਜੂਦ ਨੇ, ਦਿਲਰਾਜ ਦੇ ਨਾਲ ਗੱਲਬਾਤ ਕਰਨੇ। ਭਾਜੀ, ਕੀ ਕਹਿਣਾ ਚਾਹੋਗੇ ਸਾਡੀਆਂ ਸਰਕਾਰਾਂ ਨਾਲ? ਕਿੰਨਾ ਚਿਰ ਹੋ ਗਿਆ ਸੀ ਦਿਲਰਾਜ ਨੂੰ ਬਾਹਰ ਗਏ ਨੂੰ?
4 ਸਾਲ ਹੋ ਗਏ ਜੀ, 4 ਸਾਲ ਪੂਰੇ ਹੋ ਗਏ ਜੀ ਇਹਦੇ। 4 ਸਾਲ ਤੋਂ ਦਿਨ ਅੱਪ ਹੋ ਗਏ ਆ।
ਮੈਂ ਮਾਨਯੋਗ ਸਰਕਾਰ ਕੋ, ਸਾਡੀ ਨੌ ਮਾਤ ਦਾ ਮੀਡੀਆ, ਮੈਂ ਪ੍ਰੈਸ ਤੇ ਬੜਾ ਉਮੀਦ ਕਰਦਾ ਵੀ ਪ੍ਰੈਸ ਜਿਹੜੀ ਸਾਡੀ ਆਵਾਜ਼ ਉਠਾ ਸਕਦੀ ਆ ਤੇ ਲੀਡਰ ਸਾਡੀ ਸੁਣ ਸਕਦੇ ਆ। ਅਸੀਂ ਲੀਡਰਾਂ ਤੇ ਵਿਸ਼ਵਾਸ ਰੱਖਦੇ ਹਾਂ, ਅਸੀਂ ਸਰਕਾਰਾਂ ਤੇ ਵਿਸ਼ਵਾਸ, ਇਹ ਮੌਕੇ ਦੀ ਸਰਕਾਰ ਨੂੰ ਸਲੂਟ ਦਿੰਦੇ ਆ ਵੀ ਸਾਡੀ ਇਹ ਅੱਜ ਸੁਣੇ ਦੁੱਖ ਜਿਹੜਾ, ਇਹ ਤੋਂ ਵੱਡਾ ਕੋਈ ਦੁੱਖ ਨਹੀਂ ਹੋ ਸਕਦਾ। ਅਸੀਂ ਕਰਜ਼ੇ ਦੇ ਥੱਲੇ ਵੀ ਦੱਬੇ ਹੋਏ ਆ। 17 ਲੱਖ ਰੁਪਈਆ ਤੋਂ ਉੱਪਰ ਮੇਰਾ ਜਿਹੜਾ ਪਰਸਨਲ ਲੋਨ HDFC ਤੋਂ ਸੈਲਰੀ ਤੋਂ ਕੱਟਿਆ ਜਾ ਰਿਹਾ। ਇੰਡੋਸੈਂਡ ਬੈਂਕ ਤੋਂ ਮੇਰੀ 12 ਲੱਖ ਆ, ਜਿਹੜੀ ਮੈਂ ਇਹ ਬੱਚਿਆਂ ਦੀ ਖਾਤਰ ਹੀ ਲਾਏ ਸੀ ਵੀ ਸਾਡਾ ਘਰ ਦਾ ਸੁਧਾਰ ਹੋ ਜੂ।
ਦਿਲਰਾਜ ਤੁਹਾਡਾ?
ਮੇਰਾ ਸਕਾ ਭਤੀਜਾ ਜੀ।
ਸਕਾ ਭਤੀਜਾ ਤੁਹਾਡਾ।
ਹਾਂਜੀ।
ਤੇ ਕਿੰਨਾ ਸਮਾਂ ਪਹਿਲਾਂ ਗਿਆ ਸੀ, ਕੀ ਸੋਚ ਕੇ ਬਾਹਰ ਭੇਜਿਆ ਸੀ?
ਅਸੀਂ ਸੋਚਿਆ ਵੀ ਸਾਡੇ ਘਰ ਦੇ ਕੋਈ ਦਿਨ ਕੋਈ ਖੁਸ਼ਹਾਲ ਹੋਊਗਾ, ਅਸੀਂ ਕੋਈ ਦੇਖਾਂਗੇ ਉਹਨਾਂ ਦੇ ਮਾਪੇ ਆ, ਤੇ ਅੱਜ ਸਾਡੇ ਦਿਨ ਉਹੀ ਤੋਂ ਵੀ ਭੈੜੇ ਹੋ ਗਏ ਜੀ। ਇਹ ਸਾਡੀ ਆਤਮਾ ਨੂੰ ਪਤਾ ਜੋ ਸਾਡੇ ਨਾਲ ਰੱਬ ਨੇ ਸਾਡਾ ਜਿਹੜਾ ਹੀਰਾ ਖੋਹ ਲਿਆ, ਸਾਡਾ ਕਲੇਜਾ ਖੋਹ ਲਿਆ। ਤੇ ਅਸੀਂ ਉਮੀਦ ਕਰਦੇ ਹਾਂ ਸਾਡਾ ਵਿਦੇਸ਼ ਮੰਤਰੀ ਸਾਡੀ ਆਵਾਜ਼ ਉਠਾਵੇ, ਸੈਂਟਰ ਦੇ ਮਿਨਿਸਟਰ ਸਾਡੀ ਸੁਣਨ, ਜਿੱਦਾਂ ਬਲਵੰਤ ਸਿੰਘ, ਸਾਡੇ ਮਾਨਯੋਗ ਸਤਿਕਾਰਯੋਗ ਰਾਮੂਵਾਲੀਆ ਸਾਹਿਬ ਲੋਕਾਂ ਦੀਆਂ ਜੇਲ੍ਹਾਂ ਚੋਂ ਕੱਢ ਕੱਢ ਕੇ ਬੰਦੇ ਲਿਆਉਂਦੇ ਰਹੇ ਆ, ਅਦਰ ਸਟੇਟਾਂ 'ਚੋਂ, ਪਾਕਿਸਤਾਨ 'ਚੋਂ, ਹੋਰ ਪਾਸੇ ਲਿਆਉਂਦੇ ਰਹੇ ਆ। ਉਤਰਾ ਕੋਈ ਸਾਡਾ ਹੀਰਾ ਕੋਈ ਉੱਠੇ ਤੇ ਸਾਨੂੰ ਕੋਈ ਸੰਸਥਾ ਜਿਹੜੀ ਆ ਉਹ ਅੱਗੇ ਆਵੇ ਤੇ ਸਾਡੇ ਬੱਚੇ ਨੂੰ ਲੈ ਕੇ ਡੈੱਡ ਬੋਡੀ ਨੂੰ, ਤੇ ਅਸੀਂ ਵੀ ਉਹਨਾਂ ਦੇ ਦਰਸ਼ਨ ਕਰ ਸਕੀਏ ਬੱਚੇ ਦੇ।
ਬਿਲਕੁਲ। ਪਰਿਵਾਰ ਚ ਦਿਲਰਾਜ ਤੋਂ ਸਿਵਾ ਹੋਰ ਕੌਣ ਕੌਣ ਸੀ?
ਉਹ 1.25 ਲੱਖ ਹੀ ਆ ਜੀ, ਤੇ ਜਾਂ ਮੇਰੇ ਦੋ ਬੇਟੇ ਸੀ ਜੀ, ਤੇ ਇੱਕ ਮੇਰਾ ਭਤੀਜਾ ਉਹ ਬਾਹਰ ਗਿਆ, ਉਹ ਹੈਂਡਲ ਕਰ ਰਿਹਾ ਇਸ ਟਾਈਮ ਮੌਕੇ ਤੇ।
ਦਿਲਰਾਜ ਦੇ ਪਿਤਾ ਜੀ ਕੀ ਕੰਮ?
ਇਹ ਦਲਾਜ ਦੇ, ਉਹ ਵੀ ਐਗਰੀਕਲਚਰ ਦਾ ਕੰਮ ਕਰਦੇ, ਖੇਤੀਬਾੜੀ, ਛੋਟੀ ਖੇਤੀ ਹੈ ਜੀ ਆਪਣੀ।
ਕੀ ਹੁਣ ਡੈੱਡ ਬੋਡੀ ਵਾਸਤੇ ਕੀ ਕੋਈ ਉਪਰਾਲਾ ਹੋਇਆ ਕੋਈ, ਜਾਂ ਕਿੱਧਰੋਂ ਡੈੱਡ ਬੋਡੀ ਦੀ ਵਾਪਸ ਦੀ ਹੋਣੀ ਹੈ?
ਵੇਖੋ ਜੀ, ਉੱਥੇ ਜਿਹੜੇ ਬੱਚੇ ਰਹਿ ਰਹੇ ਨਾਲ ਉਹਨਾਂ ਦੇ ਦੋਸਤ ਆ, ਉਹਨਾਂ ਨੇ ਬੜਾ ਦਿਲਾਸਾ ਦਿੱਤਾ ਉੱਥੇ ਵੀ ਅਸੀਂ ਇਹ ਸਾਡਾ ਦੋਸਤ ਸੀ ਤੇ ਅਸੀਂ ਕਿਸੇ ਦੇ ਅਗਾੜੀ ਜ਼ਿਆਦਾ ਹੱਥ ਨਹੀਂ ਅੱਡਣੇ, ਤੇ ਅਸੀਂ ਉਹਦੀ ਹਮਦਰਦੀ ਦੇ ਤੌਰ ਤੇ ਜਿਹੜੀ ਕਮੇਟੀ ਗੁਰਦੁਆਰਾ ਸਾਹਿਬ ਦੀ ਪੁਰਤਗਾਲ ਦੇ ਵਿੱਚ ਬਣੀ ਹੋਈ ਆ, ਵੀ ਉਹਨਾਂ ਦੇ ਥਰੂ ਜਿਹੜਾ ਪ੍ਰੋਸੈਸ ਚਲਾਉਣਾ ਅਸੀਂ ਐਮਬੈਸੀ ਨੂੰ, ਤੇ ਪੋਸਟਮਾਰਟਮ ਦਾ ਜੋ ਵੀ ਰਿਪੋਰਟ ਆਏਗੀ, ਜੋ ਉੱਥੇ ਕੱਲ੍ਹ ਮੈਂ ਉੱਥੇ ਮੁੰਡੇ ਆਪਣੇ ਮਾਮਾ ਜੀ ਦੇ ਪੋਤਰਾ ਸਾਡਾ ਜੀ ਵੱਡੇ ਕੋਟ ਧਰਮਚੰਦ ਕਲਾਂ ਤੋਂ, ਉਹਨਾਂ ਨਾਲ ਮੇਰੀ ਡਿਸਕਸ ਹੋਈ ਫੋਨ ਤੇ।
ਜੀ ਜੀ
ਉਹਨਾਂ ਵੀ ਕਿਹਾ ਜੀ ਉੱਥੇ ਇੱਕ ਬੋਰਡ ਬੈਠਣਾ, ਉੱਥੇ ਇੱਕ ਜੱਜ ਬੈਠਣਾ, ਉਹਨੇ ਡਿਸੀਜਨ ਦੇਣਾ ਵਾ ਵੀ ਇਹਨੂੰ ਇੰਡੀਆ ਵਿਡਰਾਲ ਕੀਤਾ ਜਾਵੇ, ਲਾਸ਼ ਨੂੰ ਦਿੱਤਾ ਜਾਵੇ, ਹੈਂਡ ਓਵਰ ਕੀਤਾ ਜਾਵੇ। ਉੱਥੇ ਮੇਰੇ ਇੱਕ ਸਕਾ ਭਤੀਜਾ ਜੀ ਹੋਰ ਇੱਥੋਂ ਇਸੇ ਘਰ ਚੋਂ ਹੀ, ਛੋਟੇ ਬ੍ਰਦਰ ਦਾ, ਉਹ ਆਸਟਰੀਆ ਤੋਂ ਗਿਆ ਸੀ ਉਹ ਇਹ ਡੈੱਡ ਬੋਡੀ ਨੂੰ ਜਦੋਂ ਪਤਾ ਲੱਗਾ, ਇਸ ਟਾਈਮ ਉਹ ਉੱਥੇ ਮੌਕੇ ਤੇ ਉਹ ਨਾਲ ਆ।
ਦਿਲਰਾਜ ਨੂੰ ਹੋਇਆ ਕੀ, ਉਹਦੀ ਮੌਤ ਕਿੱਦਾਂ ਹੋਈ ਹੈ?
ਵੇਖੋ ਜੀ, ਅਸੀਂ ਤੇ ਆਂਦੇ ਆ ਵੀ ਪਹਿਲਾਂ ਤੇ ਸੋਚਿਆ ਵੀ ਕਿਸੇ ਨੇ ਕੁਝ ਦੇ ਨਾ ਦਿੱਤਾ ਵੀ ਇਹੀ ਸੀ ਸੋਚ, ਤੇ ਹੁਣ ਮੈਡੀਕਲ ਰਿਪੋਰਟ ਤੋਂ ਪਤਾ ਲੱਗੂ ਕੀ ਹੋ ਗਿਆ। ਨੀਲੀ ਹੋ ਗਈ ਇਹਦੀ ਸਾਰੀ ਜਿਹੜੀ ਹੈ ਨਾ, ਮਤਲਬ ਜਿਸ ਤਰ੍ਹਾਂ ਸੱਪ ਲੜ ਗਿਆ ਦਾ ਕੋਈ ਇਹੋ ਜਿਹੀ ਜ਼ਹਿਰੀਲੀ ਚੀਜ਼ ਦੇ ਦਿੱਤੀ ਹੁੰਦੀ ਕਿਸੇ ਨੇ, ਉਸ ਤਰ੍ਹਾਂ ਸਾਰਾ ਜਿਹੜਾ ਬੋਡੀ ਉਹਦੀ ਨੀਲੀ ਹੋ ਗਈ ਹੈ ਜੀ। ਹੁਣ ਪਤਾ ਨਹੀਂ ਲੱਗ ਰਿਹਾ ਜਾਂ ਪ੍ਰਮਾਤਮਾ ਨੂੰ ਪਤਾ ਉਹਨੂੰ ਹੋਇਆ ਕੀ ਹੈ ਜੀ। ਚੰਗਾ ਮੇਰੇ ਨਾਲ 4 ਤਰੀਕ ਨੂੰ ਉਹਦੇ ਨਾਲ ਗੱਲ ਹੋਈ ਹੈ ਜੀ।
ਕੀ ਗੱਲ ਹੋਈ ਦੋਸਤ?
ਆਂਦਾ ਜੀ ਮੈਂ ਵੱਡੇ ਡੈਡੀ ਠੀਕ ਠਾਕ ਹੈ।
ਹੁਣ ਹੋਈ ਫਿਰ ਗੱਲ ਆ ਜੂਗੀ ਹਫ਼ਤੇ ਤੋਂ 15 ਤੱਕ ਡੈੱਡ ਬੋਡੀ ਆ ਜੂਗੀ?
ਵੇਖੋ ਜੀ, ਆਸ ਰੱਖਦੇ ਆ ਕੋਈ, ਅਸੀਂ ਤਾਂ ਸੰਯੋਗ ਮੰਗਦੇ ਆ। ਵੇਖੋ ਜੀ, ਇਹ ਪ੍ਰੋਸੈਸ ਜਿਹੜਾ ਕਾਨੂੰਨੀ ਪ੍ਰੋਸੈਸ ਹੁੰਦਾ, ਇਹ 'ਤੇ ਕੋਈ ਇਹ ਨਹੀਂ ਕਹਿ ਸਕਦੇ 15 ਦਿਨ ਜਾਂ 14 ਦਿਨ ਆ।
ਸਰਕਾਰ ਤੱਕ, ਮਤਲਬ ਸਰਕਾਰ ਜਲਦੀ ਕਰੇ।
ਜੇ ਸਰਕਾਰ ਕਵੇ, ਸਾਡੇ ਹਲਕਾ ਵਿਧਾਇਕ ਸਰਦਾਰ ਹਰਮੀਤ ਸਿੰਘ ਸੰਧੂ ਜੀ ਸਾਡਾ ਸੰਯੋਗ ਫੜਨ, ਸਾਡੀ ਬਾਂਹ ਫੜਨ ਤੇ ਬੜਾ ਫਾਇਦਾ ਮਿਲ ਸਕਦਾ ਹੈ, ਡੈੱਡ ਬੋਡੀ ਜਲਦੀ ਆ ਸਕਦੀ ਆ। ਤਾਂ ਅਸੀਂ ਉਹ ਡੈੱਡ ਬੋਡੀ ਦੇ ਦਰਸ਼ਨ ਕਰ ਸਕੀਏ ਉਹਦੀ ਦੇਹ ਦੇ। ਸਾਡਾ ਪਰਿਵਾਰ ਮਾਤਮ ਛਾਇਆ ਹੋਇਆ, ਰੋ ਰੋ ਕੇ ਬੁਰਾ ਹਾਲ ਆ ਜੀ। ਰੋਜ਼ ਡਾਕਟਰ ਆ ਰਿਹਾ, ਕੋਈ ਬੀਪੀ ਚੈੱਕ ਕਰ ਰਿਹਾ, ਕੋਈ ਹੋ ਜਾਂ ਕਿਸੇ ਨੂੰ ਦੰਦਲ ਪੈ ਜਾਂਦੀ ਹੈ ਜੀ। ਅਸੀਂ ਆਂਦੇ ਵੀ ਸਾਡੇ ਘਰ ਦਾ ਕੋਈ ਹੋਰ ਨਾ ਕੋਈ ਜਾਨੀ ਨੁਕਸਾਨ ਹੋ ਜੇ।
ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਿਲਰਾਜ ਦੇ ਪਰਿਵਾਰ ਵਿੱਚ ਇਸ ਟਾਈਮ 'ਤੇ ਵਿਲਾਪ ਹੈ, ਪਰਿਵਾਰ ਵਿੱਚ ਮਾਤਮ ਛਾਇਆ ਪਿਆ ਵਾ, ਕਿਉਂਕਿ ਛੋਟਾ ਜਿਹਾ ਬੱਚਾ ਜਿਹੜਾ ਆਪਣੇ ਜਿਗਰ ਦਾ ਟੁਕੜਾ ਜਿਹੜਾ ਬਾਹਰ ਵਿਦੇਸ਼ ਭੇਜਿਆ ਸੀ ਤਾਂ ਜੋ ਉਹਦਾ ਸੁਨਹਿਰਾ ਭਵਿੱਖ ਬਣੇਗਾ ਅਤੇ ਪਿੱਛੋਂ ਪਰਿਵਾਰ ਦਾ ਜਿਹੜਾ ਵੀ ਉਹ ਵੀ ਜਿਹੜਾ ਪਾਲਣ ਪੋਸ਼ਣ ਵਧੀਆ ਤਰੀਕੇ ਹੋਵੇਗਾ। ਲੱਖਾਂ ਦਾ ਕਰਜ਼ਾ ਚੁੱਕ ਕੇ ਦਿਲਰਾਜ ਨੂੰ ਬਾਹਰ ਭੇਜਿਆ ਗਿਆ, ਲੇਕਿਨ ਉਹਦੀ ਮੌਤ ਦੀ ਖਬਰ ਸੁਣਨ ਤੋਂ ਬਾਅਦ ਪਰਿਵਾਰ ਇਸ ਟਾਈਮ 'ਤੇ ਬਿਲਕੁਲ ਜਿਹੜਾ ਮਾਤਮ ਛਾਇਆ ਪਿਆ ਵਾ। ਪਰਿਵਾਰ ਵੱਲੋਂ ਇਹ ਅਪੀਲ ਕੀਤੀ ਗਈ ਹੈ ਪੰਜਾਬ ਸਰਕਾਰ ਨੂੰ ਵੀ ਵੀ ਉਹ ਜਲਦ ਤੋਂ ਜਲਦ ਇਹ ਉਪਰਾਲਾ ਕਰੇ ਤਾਂ ਜੋ ਦਿਲਰਾਜ ਦੀ ਜਿਹੜੀ ਮ੍ਰਿਤਕ ਦੇਹ ਜਿਹੜੀ ਪਿੰਡ ਵਾਪਸ ਆ ਜੇ ਅਤੇ ਉਹਦੇ ਅੰਤਿਮ ਦਰਸ਼ਨ ਕਰਕੇ ਉਹਦਾ ਸੰਸਕਾਰ ਕੀਤਾ ਜਾਵੇ। ਕੁਲਦੀਪ ਸੰਦੀਪਾ, Rozana Spokesman, ਤਰਨਤਾਰਨ।